ਓਹੋ ਹੋ ਹੋ, ਠੰਡ ਜੀ ਨੇ ਤਾਂ
ਓਹੋ ਜੀ, ਨਿਕਲਿਓ ਬਾਹਰ, ਕਦੋਂ ਦੇ ਵੜੇ ਹੋ ਰਜਾਈ 'ਚ? ਰਹਿੰਦਾ ਖੁੰਦਾ ਬਿਜਲੀ ਦਾ ਖਰਚ ਵਾਧੂ ਕਰਿਓ, ਰਾਤ ਦਾ ਛੱਡਿਆ ਇਹਨੂੰ।
ਰਜਾਈ ਨਾਲ ਪਤਾ ਕਿੰਨਾ ਮੋਹ ਆ ਮੇਰਾ।
ਮੈਂ ਕਿੰਨੇ ਕੰਮ ਕਹੇ ਸੀ ਤੁਹਾਨੂੰ, ਰਜਾਈ ਨਾਲ ਤਾਂ ਮੋਹ ਹੁਣ ਠੰਡ 'ਚ ਰਹਿੰਦੀ ਹੈ ਜੀ, ਪਰ ਜੇ ਤੁਰਾਂ ਫਿਰਾਂਗੇ ਥੋੜੀ ਜਿਹੀ ਗਰਮੈਸ਼ ਆਊਗੀ, ਫੇਰ ਹੀ ਪਾਲਾ ਲੱਗਣੋਂ ਹਟੂਗਾ। ਹੁਣ ਅੰਦਰ ਬੈਠੇ ਹੋ ਮੌਜਾਂ ਨਾਲ ਬੜੇ।
ਵਧੀਆ ਹੀਟਰ ਹੂਟਰ ਚੱਲੀ ਜਾਂਦਾ ਯਾਰ।
ਰੋਟੀਆਂ ਖਾ ਕੇ ਅੰਦਰ ਵੜ ਜਾਂਦੇ ਹੋ ਮੌਜਾਂ ਨਾਲ, ਰੋਟੀ ਹਜਮ ਆਈ ਹੋਊਗੀ ਨਾਲੇ ਤੁਹਾਡੇ।
ਰੋਟੀ ਤਾਂ ਇੱਥੇ ਜੇ ਪਈ ਆ ਰਮਣੇ। ਤੂੰ ਇੰਨੇ ਨੁਸਖੇ ਦੱਸਦੀ ਆਂ ਆਪਣੇ ਦੋਸਤਾਂ ਨੂੰ, ਇੰਨੇ ਨੁਸਖੇ ਦੱਸਦੀ ਆਂ, ਕੋਈ ਇਹੋ ਜਿਹਾ ਨੁਸਖਾ ਕੱਢ ਦੇ ਜਿਹੜਾ ਹਰ ਰਜਾਈ ਤੋਂ ਖਹਿੜਾ ਛੁੱਟ ਜੇ। ਬਾਹਲਾ ਮੋਹ ਆਉਂਦਾ ਇਹਦਾ, ਮੈਨੂੰ ਦੱਸ ਹੀ ਨਹੀਂ।
ਮੈਂ ਕੱਢਦੀ ਆ ਜੀ ਇੱਕ, ਨਾਲੇ ਤਾਂ ਤੁਹਾਡਾ ਰਜਾਈ ਨਾਲ ਖਹਿੜਾ ਛੁੱਟੂਗਾ ਤੇ ਨਾਲੇ ਖਾਧਾ ਪੀਤਾ ਪਚੂਗਾ, ਕੰਮ ਕਰਨ ਜੋਗੇ ਹੋ ਜਾਓਗੇ, ਠੰਡ ਲੱਗਣੋਂ ਹਟ ਜੂ। ਆ ਜਾ ਦਮਾ ਬਣਾ ਕੇ।
ਕਰ ਫਿਰ ਕੋਈ ਹੱਲ, ਮੈਂ ਉਹਨੇ ਆਰਾਮ ਕਰ ਲਾਂ 2 ਮਿੰਟ ਬਸ।
ਨਿਕਲੋ ਬਾਹਰ ਤੁਸੀਂ ਹੁਣ। ਉੱਠ ਖੜੇ ਜੀ, ਆ ਜਾਓ ਫਿਰ ਦੱਸਾਂ ਠੰਡ ਹਟਾਉਣ ਤੋਂ ਇੱਕ ਚੀਜ਼।
ਦੱਸੋ ਜੀ ਦੱਸੋ, ਮਸਾਂ ਉੱਠ ਕੇ ਆਇਆ ਮੈਂ ਤਾਂ। ਕੀ ਗੁੜ ਗੜ ਜਿਹਾ ਰੱਖ ਰੱਖਿਆ?
ਬਸ ਆਪਾਂ ਨੂੰ ਥੋੜੇ ਜਿਹੇ ਬਦਾਮ ਚਾਹੀਦੇ ਨੇ, ਇਹ ਆਪਸ਼ਨਲ ਹੈ, ਜੇ ਹੈਗੇ ਆ ਤਾਂ ਤੁਸੀਂ ਪਾ ਸਕਦੇ ਹੋ ਤੇ ਨਹੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਜੀ।
ਠੀਕ ਹੈ, ਤੇ ਆਹ ਜੜੀਆਂ ਬੂਟੀਆਂ ਜਿਹੀਆਂ ਕੀ ਆ?
ਇਹ ਸਾਰਾ ਕੁਝ ਦੱਸਾਂਗੇ ਜੀ। ਤੇ ਇਹਦੇ ਨਾਲ ਠੰਡ ਵੀ ਲੱਗਣੋਂ ਹਟ ਜਾਂਦੀ ਹੈ, ਮਤਲਬ ਜਿਵੇਂ ਠੰਡ ਦੌਰਾਨ ਆਪਾਂ ਨੂੰ ਖੰਘ ਜ਼ੁਕਾਮ ਹੋ ਜਾਂਦਾ, ਹੱਡ ਪੈਰ ਦਰਦ ਕਰਦੇ ਨੇਗੇ ਜਾਂ ਆਲਸੀ ਜਿਹੇ ਹੋ ਜਾਂਦੇ, ਮਤਲਬ ਠੰਡ ਲੱਗਦੀ ਆਪਾਂ ਨੂੰ, ਤੇ ਗਰਮੈਸ਼ ਦੇਊਗਾ, ਮਤਲਬ ਆਪਾਂ ਨੂੰ ਠੰਡ ਨਹੀਂ ਲੱਗਣੀ।
ਹੂੰ ਹੂੰ
ਇਹ ਅਜਿਹੀ ਚੀਜ਼ ਬਣਾਉਣ ਲੱਗੇ ਜੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ, ਨਾਲੇ ਬਿਮਾਰੀਆਂ ਤੋਂ ਦੂਰ ਤੇ ਨਾਲੇ ਠੰਡ ਨਹੀਂ ਲੱਗਣੀ।
ਠੀਕ ਹੈ ਜੀ। ਚਲੋ ਦੱਸੋ ਜੀ ਦੱਸੋ, ਇਹ ਤਾਂ ਬਹੁਤ ਵੱਡੀ ਬਿਮਾਰੀ ਬਣਿਆ ਪਿਆ ਇੱਕ ਤਰ੍ਹਾਂ ਦਾ, ਪ੍ਰੋਬਲਮ ਬਹੁਤ ਵੱਡੀ ਆ।
ਹਾਂਜੀ, ਤੇ ਮੈਂ 15 ਕੁ ਬਦਾਮ ਲੈ ਲਏ ਜੀ ਤੇ ਇਹਨੂੰ ਆਪਾਂ ਹਲਕੇ ਜਿਹੇ ਰੋਸਟ ਕਰ ਲੈਣੇ ਨੇ ਜੀ।
ਠੀਕ ਹੈ, ਭੁੰਨਣੇ ਨੇ?
ਹਾਂਜੀ, ਹਲਕੇ ਜਿਹੇ ਭੁੰਨਣੇ ਨੇ ਜੀ।
ਠੀਕ ਹੈ ਜੀ।
ਤੇ ਆਪਾਂ ਗੁੜ ਜਿਹੜਾ ਵਧੀਆ ਹੋਵੇ ਜੀ ਉਹੀ ਲੈਣਾ ਗਾ, ਮਤਲਬ ਕਈ ਵਾਰ ਵਿੱਚ ਮਿਲਾਵਟ ਜ਼ਿਆਦਾ ਹੁੰਦੀ ਹੈ, ਕਈ ਵਾਰ ਆਪਾਂ ਲੈ ਲੈਂਦੇ ਹਾਂ ਜੀ ਗੁੜ, ਪਰ ਜੇਕਰ ਵਧੀਆ ਪਿਓਰ ਹੋਵੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਹੂੰ ਹਾਂਜੀ, ਠੀਕ ਹੈ, ਵਧੀਆ, ਮਤਲਬ ਓਰੀਜਨਲ ਗੁੜ ਲੈਣਾ, ਆਰਗੈਨਿਕ।
ਹਾਂਜੀ, ਗੁੜ ਖਾਣ ਦੇ ਬਹੁਤ ਸਾਰੇ ਫਾਇਦੇ ਨੇ ਜੀ। ਇੱਕ ਤਾਂ ਇਹਦੇ ਵਿੱਚ ਆਇਰਨ ਹੁੰਦਾ, ਮਤਲਬ ਆਪਣੇ ਅੰਦਰ ਜੇ ਖੂਨ ਦੀ ਘਾਟ ਉਹ ਪੂਰੀ ਹੁੰਦੀ ਹੈ ਜੀ, ਆਪਾਂ ਨੂੰ ਗਰਮੈਸ਼ ਦਿੰਦਾ, ਠੰਡ ਨਹੀਂ ਲੱਗਦੀ। ਆਪਣੇ ਕਈ ਵਾਰ ਜਿਵੇਂ ਗਲੇ 'ਚ ਮਤਲਬ ਖਾਰਸ਼ ਜਿਹੀ ਹੋਣ ਲੱਗ ਜਾਂਦੀ ਹੈਗੀ ਜਾਂ ਗਲਾ ਦਰਦ ਕਰਦਾ, ਕਈ ਵਾਰ ਆਪਣੇ ਜ਼ੁਕਾਮ ਦੌਰਾਨ ਅਨੇਕਾਂ ਪ੍ਰੋਬਲਮ ਆਉਂਦੀਆਂ ਨੇ ਗਲੇ ਵਿੱਚ, ਤਾਂ ਉਹ ਵੀ ਠੀਕ ਕਰਦਾ ਜੀ। ਸੋ ਗੁੜ ਖਾਣ ਦੇ ਬਹੁਤ ਸਾਰੇ ਲਾਭ ਨੇ ਜੀ। ਤੇ ਨਾਲ ਜਿਹੜਾ ਆਪਣਾ ਖਾਧਾ ਪੀਤਾ ਗਾ, ਜੇਕਰ ਆਪਾਂ ਇਹ ਗੁੜ ਖਾਂਦੇ ਹਾਂ ਤਾਂ ਜਿਹੜਾ ਖਾਧਾ ਪੀਤਾ ਉਹ ਵੀ ਚੰਗੀ ਤਰ੍ਹਾਂ ਪਚਦਾ ਗਾ।
ਠੀਕ ਹੈ ਜੀ। ਜਿਵੇਂ ਹੁਣ ਮੈਂ ਕਹਿ ਰਿਹਾ ਸੀ ਰਮਨ ਵੀ ਰੋਟੀ ਉੱਤੇ ਜੇ ਪਈ ਆ ਹਨਾ, ਬੈਠੇ ਰਹਿੰਦੇ ਆਪਾਂ, ਤਾਂ ਉਹ ਵੀ ਮਤਲਬ ਹਾਜ਼ਮਾ ਦਰੁਸਤ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਹੁਣ ਜਿਵੇਂ ਬਜ਼ੁਰਗ ਹੁੰਦੇ ਨੇ ਜੀ, ਮਤਲਬ ਵੀ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਹੁਣ ਬੈਠ ਨਹੀਂ ਹੁੰਦਾ ਕਿਉਂਕਿ ਕੰਮ ਤਾਂ ਹੁੰਦਾ ਨਹੀਂ ਇੰਨੀ ਠੰਡ 'ਚ, ਤਾਂ ਜੇਕਰ ਆਪਾਂ ਉਹਨਾਂ ਨੂੰ ਇਹ ਕੈਂਡੀ ਦੇ ਨਾਲ ਤਾਂ ਉਹਨਾਂ ਨੂੰ ਠੰਡ ਨਹੀਂ ਲੱਗਣੀ ਜੀ, ਤੇ ਨਾਲੇ ਮਤਲਬ ਵੀ ਖਾਧਾ ਪੀਤਾ ਚੰਗੀ ਤਰ੍ਹਾਂ ਪਚੂਗਾ।
ਹੂੰ ਹਾਂਜੀ,
ਸੋ ਬੱਚਿਆਂ ਵਾਸਤੇ, ਹਰੇਕ ਮਤਲਬ ਏਜ ਦੇ ਪਰਸਨ ਵਾਸਤੇ ਜਿਹੜੀ ਚੀਜ਼ ਆ ਉਹ ਬਹੁਤ ਹੀ ਜ਼ਿਆਦਾ ਫਾਇਦਾ ਕਰਦੀ ਹੈ ਜੀ।
ਠੀਕ ਹੈ ਜੀ। ਹੁਣ ਇਹ ਤਾਂ ਰੋਸਟ ਹੋ ਗਿਆ ਆਪਣੇ।
ਤੇ ਲਓ ਜੀ, ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਤਾਂ ਕੱਢ ਲੈਂਦੇ ਹਾਂ ਜੀ।
ਠੀਕ ਹੈ ਜੀ।
ਤੇ ਇੱਧਰ ਮੈਂ ਲਿਆ ਜੀ ਗੁੜ, ਵਧੀਆ ਓਰੀਜਨਲ ਗੁੜ ਹੈ ਜੀ।
ਠੀਕ ਹੈ ਰਮਨ।
ਇਹ ਆਪਾਂ ਲਿਆ ਜੀ 300 ਗ੍ਰਾਮ।
ਠੀਕ ਹੈ, ਇਹਨੂੰ ਗੁੜ ਨੂੰ ਗਰਮ ਕਰਨਾ ਆਪਾਂ।
ਹਾਂਜੀ, ਇਹਨੂੰ ਆਪਾਂ ਗਰਮ ਕਰਨਾ ਗਾ।
ਠੀਕ ਹੈ ਰਮਣ।
ਠੰਡ ਦੇ ਦੌਰਾਨ ਤਾਂ ਮਤਲਬ ਜਿਵੇਂ ਹੁਣ ਆਪਾਂ ਖਾਣਾ ਖਾਧਾ, ਸਵੇਰੇ ਸ਼ਾਮ ਆਪਾਂ ਥੋੜ੍ਹਾ ਜਿਹਾ ਗੁੜ ਖਾ ਸਕਦੇ ਆਂਗੇ, ਪਰ ਜੇਕਰ ਆਪਾਂ ਇਹਦੇ ਵਿੱਚ ਵਧੀਆ ਵਧੀਆ ਚੀਜ਼ਾਂ ਪਾ ਲਈਏ ਤਾਂ ਇਹ ਹੋਰ ਵੀ ਜ਼ਿਆਦਾ ਟੇਸਟੀ ਹੋ ਜਾਂਦਾ ਜੀ।
ਠੀਕ ਹੈ ਜੀ। ਹੁਣ ਇਹਨੂੰ ਮਤਲਬ ਆਪਾਂ ਗਰਮ ਕਰ ਲੈਣਾ, ਇਹਦੀ ਪੱਤ ਜੀ ਬਣਾ ਲੈਣੀ ਆ।
ਤੇ ਲਓ ਜੀ। ਹਾਂਜੀ, ਗਰਮ ਕਰ ਲੈਣਾ ਜੀ ਇਹਨੂੰ।
ਹੂੰ, ਧੂੰਆਂ ਨਿਕਲ ਗਿਆ ਇਹਦਾ ਤਾਂ।
ਹਾਂਜੀ, ਗਰਮ ਸੀ ਨਾ ਕੜਾਹੀ।
ਹੂੰ,
ਚੰਗੀ ਤਰ੍ਹਾਂ ਆਪਾਂ ਇਹਨੂੰ ਮੈਲਟ ਕਰ ਲਾਂਗੇ ਜੀ।
ਠੀਕ ਹੈ ਜੀ, ਹੁਣ ਪਹਿਲਾਂ ਇਹਨੂੰ ਮੈਲਟ ਕਰ ਲਈਏ ਆਪਾਂ, ਫਿਰ
ਹਾਂਜੀ, ਇਹਦਾ ਕਲਰ ਜਿਹਾ ਚੇਂਜ ਕਰ ਲਾਂਗੇ ਜੀ, ਚੰਗੀ ਤਰ੍ਹਾਂ ਮੈਲਟ ਹੋ ਜਾਊਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਨੇ ਜੀ ਡਰਾਈ ਫਰੂਟ। ਇਹ ਆਪਾਂ ਕੋਈ ਵੀ ਲੈ ਸਕਦੇ, ਜੋ ਵੀ ਆਪਾਂ ਨੂੰ ਪਸੰਦ ਹੋਣ।
ਠੀਕ ਹੈ ਜੀ।
ਮਤਲਬ ਜਿਵੇਂ ਹੁੰਦੇ ਨੇ ਜੀ ਖੰਜੂਰ ਆ, ਉਹ ਵੀ ਆਪਾਂ ਬਰੀਕ ਬਰੀਕ ਕੱਟ ਕੇ ਪਾ ਸਕਦੇ ਹਾਂ। ਦਾਖਾ ਹੋ ਗਏ, ਜਿਹਨੂੰ ਕਿਸਮਿਸ ਕਹਿੰਦੇ ਨੇ, ਕਾਜੂ, ਬਦਾਮ, ਉਹ ਹਰੇਕ ਚੀਜ਼ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਜੀ।
ਹਾਂਜੀ। ਠੀਕ ਹੈ ਜੀ, ਇਹ ਆਪਾਂ ਡਰਾਈ ਫਰੂਟ ਪਾਤੇ ਸਾਰੇ।
ਹਾਂਜੀ, ਇਹ ਆਪਾਂ ਤਾਂ ਪਾਏ ਨੇ ਮਤਲਬ ਬੱਚਿਆਂ ਨੂੰ ਵੀ ਪਸੰਦ ਹੋ ਤੇ ਉਹ ਵੀ ਮਤਲਬ ਜਿਹੜੇ ਡਰਾਈ ਫਰੂਟ ਆ ਉਹ ਗਰਮੈਸ਼ ਦਿੰਦੇ ਨੇ ਜੀ।
ਹਾਂਜੀ।
ਮਤਲਬ ਨਾਲੇ ਹੈਲਥ ਵਾਸਤੇ ਹੈਲਥੀ ਹੁੰਦੇ ਨੇ, ਇਸ ਕਰਕੇ ਆਪਾਂ ਇਹ ਵੀ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਬਾਕੀ ਰਮਨ, ਜਦੋਂ ਗੁੜ ਨਾਲ ਇਹ ਵਿੱਚ ਮੂੰਹ ਜੇ ਚ ਆਉਣਗੇ ਤਾਂ ਟੇਸਟ ਬਹੁਤ ਮਤਲਬ ਇਨਕਰੀਜ਼ ਹੋ ਜਾਂਦਾ ਹਨਾ।
ਟੇਸਟ ਬਹੁਤ ਵਧੀਆ ਆਊਗਾ ਜੀ। ਹਾਂਜੀ, ਕਈ ਵਾਰ ਜੇਕਰ ਆਪਾਂ ਬਜ਼ੁਰਗਾਂ ਨੂੰ ਬਣਾ ਰਹੇ ਹਾਂ ਜੀ, ਫਿਰ ਇਹ ਚਾਹੇ ਡਰਾਈ ਫਰੂਟ ਸਕਿੱਪ ਕਰ ਦੋ ਜਾਂ ਇਹਦਾ ਪਾਊਡਰ ਬਣਾ ਕੇ ਵੀ ਪਾ ਸਕਦੇ ਹਾਂ, ਕਿਉਂਕਿ ਉਹਨਾਂ ਤੋਂ ਇਹ ਚੱਬੇ ਨਹੀਂ ਜਾਂਦੇ, ਕਈ ਵਾਰ ਦੰਦ ਨਹੀਂ ਹੁੰਦੇ, ਤਾਂ ਉਦੋਂ ਆਪਾਂ ਇਹ ਸਕਿੱਪ ਵੀ ਕਰ ਸਕਦੇ ਹਾਂ।
ਤੇ ਇਹ ਕੀ ਕੁਛ ਆ ਰਮਨ, ਇਹ ਤਾਂ ਦੱਸ। ਹਾਂਜੀ।
ਗੈਸ ਆਪਾਂ ਬਿਲਕੁਲ ਜਮਾ ਲੋ ਤੇ ਰੱਖਣਾ ਜੀ।
ਹਾਂ, ਠੀਕ ਹੈ। ਆ ਪਲੇਟ ਵਾਲਾ ਕੀ ਕੁਛ ਆ ਸਮਾਨ ਰਮਨ, ਪਹਿਲਾਂ ਦੱਸ ਦੇ ਸਾਰਾ।
ਇਹਦੇ ਵਿੱਚ ਆਪਾਂ ਇਹ ਆਪਾਂ ਪਾਉਣਾ ਜੀ ਅੱਧਾ ਚਮਚ ਅਜਵਾਇਣ, ਅੱਧਾ ਚਮਚ ਕਾਲੀ ਮਿਰਚ ਤੇ ਇੱਕ ਚਮਚ ਆਪਾਂ ਲਿਆ ਜੀ ਅਦਰਕ ਦਾ ਪਾਊਡਰ, ਜਿਹਨੂੰ ਸੁੰਢ ਦਾ ਪਾਊਡਰ ਵੀ ਕਹਿੰਦੇ ਨੇਗੇ, ਤੇ ਅੱਧਾ ਚਮਚ ਲਿਆ ਜੀ ਆਪਾਂ ਇਲਾਇਚੀ ਪਾਊਡਰ ਤੇ ਅੱਧਾ ਅੱਧਾ ਚਮਚਾ ਜੀ ਮੁਲੱਠੀ ਦਾ ਪਾਊਡਰ।
ਠੀਕ ਹੈ ਜੀ। ਠੀਕ ਹੈ ਰਮਨ।
ਤੇ ਇਹ ਸਾਰੇ ਮਤਲਬ ਹਾਜ਼ਮੇ ਨੂੰ ਵੀ ਦਰੁਸਤ ਰੱਖਦੇ ਨੇ ਜੀ, ਖੰਘ ਜ਼ੁਕਾਮ ਤੋਂ ਵੀ ਠੀਕ ਹੁੰਦੇ ਨੇ, ਗਲੇ 'ਚ ਜੋ ਵੀ ਪ੍ਰੋਬਲਮ ਹੈ ਉਹਨਾਂ ਤੋਂ ਰਾਹਤ ਦਿੰਦੇ ਨੇ ਜਿਹੜੀ।
ਠੀਕ ਹੈ, ਮਲੱਠੀ ਦਾ ਪਾਊਡਰ। ਹਾਂਜੀ। ਮਤਲਬ ਇੱਕ ਹਾਜਮੁੱਲਾ ਕੈਂਡੀ ਬਣ ਜੂਗੀ।
ਹਾਂਜੀ, ਹਾਜਮੁੱਲਾ ਕੈਂਡੀ ਵੀ ਜੀ, ਤੇ ਇੱਕ ਜਿਵੇਂ ਹੁਣ ਆਪਾਂ ਖਾਧਾ ਪੀਤਾ ਉਹ ਵੀ ਚੰਗੀ ਤਰ੍ਹਾਂ ਪਚ ਜੂਗਾ, ਗਰਮੈਸ਼ ਦਊਗਾ, ਮਤਲਬ ਠੰਡ ਨਹੀਂ ਲੱਗਣ ਦੇਣੀ ਜੀ।
ਹਾਂਜੀ।
ਤੇ ਬਿਲਕੁਲ ਹਾਂਜੀ, ਬਿਲਕੁਲ ਲੋ ਤੇ ਰੱਖ ਕੇ ਆਪਾਂ ਇਹਨੂੰ ਥੋੜ੍ਹਾ ਟਾਈਮ ਪਕਾ ਲੈਣਾ, ਜ਼ਿਆਦਾ ਟਾਈਮ ਨਹੀਂ ਪਕਾਉਣਾ ਜੀ।
ਠੀਕ ਹੈ, ਸਰੀਰ ਨੂੰ ਵੀ ਹੀਟ ਦੇਊਗਾ, ਗਰਮੈਸ਼ ਦੇਊਗਾ।
ਆਹ ਦੇਖੋ, ਕਲਰ ਤਾਂ ਇਹਦਾ ਚੇਂਜ ਹੋ ਹੀ ਗਿਆ, ਡਾਰਕ ਜਿਹਾ ਹੋ ਗਿਆ।
ਹਾਂਜੀ।
ਤੇ ਬਸ 2 ਕੁ ਮਿੰਟ ਵੀ ਜਿਹੜੇ ਮਸਾਲਿਆਂ ਦਾ ਜਿਹੜਾ ਵਿੱਚ ਸਾਰਾ ਮਤਲਬ ਰਸ ਹੈ ਉਹ ਆ ਜੇ ਇਹਦੇ ਵਿੱਚ, ਵੀ ਚੰਗੀ ਤਰ੍ਹਾਂ ਅਬਜ਼ੌਰਬ ਹੋ ਜਾਣ, ਵਧੀਆ ਸਮੈਲ ਆਉਣ ਲੱਗ ਜੇ, ਫਲੇਵਰ ਆ ਜੇ ਜੀ।
ਠੀਕ ਹੈ। ਮਤਲਬ ਫਲੇਵਰ ਜਾ ਜੇ, ਮਸਾਲਿਆਂ ਦਾ ਫਲੇਵਰ ਜਾ ਜੇ। ਕਿੱਡਾ ਘੈਂਟ ਕਲਰ ਹੋ ਗਿਆ ਰਮਨ, ਬਰਾਊਨ ਬਰਾਊਨ ਜਿਹਾ ਹਨਾ, ਰੈੱਡ ਰੈੱਡ ਦਾ ਮਤਲਬ ਉਹ ਕੀ ਕਹਿੰਦੇ ਹੁੰਦੇ ਆਪਾਂ, ਡਾਰਕ ਜਿਹਾ।
ਹਾਂਜੀ ਹਾਂਜੀ, ਕਲਰ ਚੇਂਜ ਹੋ ਗਿਆ ਜੀ। ਹਾਂਜੀ, ਤੇ ਲਓ ਜੀ, ਗੈਸ ਆਪਾਂ ਬੰਦ ਕਰਤਾ 2 ਕੁ ਮਿੰਟ ਪਕਾਉਣ ਤੋਂ ਬਾਅਦ।
ਹੂੰ।
ਤੇ ਹੁਣ ਆਪਾਂ ਇਹਨੂੰ ਜਿਵੇਂ ਛੋਟੇ ਛੋਟੇ ਕੋਈ ਕੌਲੀਆਂ ਹੁੰਦੀਆਂ ਨੇ ਜੀ, ਜਾਂ ਜਿਵੇਂ ਛੋਟੇ ਛੋਟੇ ਜਿਵੇਂ ਹੁੰਦੇ ਨੇ ਆਈਸ ਕਿਊਬ ਜਮਾਉਣ ਵਾਲੇ ਮਤਲਬ ਹੁੰਦੇ ਨੇ ਜੀ, ਟਰੇ ਹੁੰਦੀ ਆ, ਉਹਦੇ ਵਿੱਚ ਵੀ ਜਮਾ ਸਕਦੇ ਆ, ਤੇ ਨਹੀਂ ਆਪਾਂ ਇੱਕ ਕੌਲੀ 'ਚ ਕੱਢ ਕੇ ਮਤਲਬ ਚਮਚਾ ਨਾਲ ਵੀ ਪੱਟ ਪੱਟ ਕੇ ਖਾ ਸਕਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ, ਉਹ ਟਰੇ ਜੀ। ਠੀਕ ਹੈ, ਇਹ ਕੰਮ ਵੀ ਆਪਾਂ ਕਰ ਸਕਦੇ ਹਾਂ। ਤੇ ਇੱਕ ਰਮਨ, ਤੂੰ ਕਹਿੰਦੀ ਸੀਗੀ ਵੀ ਮੈਂ ਹੋਰ ਵੀ ਚੀਜ਼ਾਂ ਦੱਸੂਗੀ ਠੰਡ ਲਾਹੁਣ ਤੋਂ, ਮਤਲਬ ਰਜਾਈ ਦਾ ਖਹਿੜਾ ਛੱਡਣ ਤੋਂ, ਉਹ ਕਿਵੇਂ, ਕੀ ਕੁਛ ਕਹਿੰਦੀ ਸੀ?
ਹਾਂਜੀ ਹਾਂਜੀ ਹਾਂਜੀ, ਕਈ ਵਾਰ ਹੁਣ ਜਿਵੇਂ ਆਪਾਂ ਨੂੰ ਐਵੇਂ ਹੁੰਦਾ ਵੀ ਹਾਏ ਆਪਾਂ ਨੂੰ ਤਾਂ ਠੰਡ ਹੀ ਲੱਗੀ ਵੀ ਆਪਾਂ ਤੋਂ ਤਾਂ ਕੰਮ ਨਹੀਂ ਹੁੰਦਾ। ਜਿਉਂ ਜਿਉਂ ਮਤਲਬ ਆਪਾਂ ਵੀ ਕੰਮ ਕਰਦੇ ਹਾਂ, ਆਪਾਂ ਨੂੰ ਮਤਲਬ ਵੀ ਹੀਟ ਮਿਲਦੀ ਹੈ ਆਪਣੇ ਸਰੀਰ ਨੂੰ, ਤੇ ਮਤਲਬ ਆਪਾਂ ਨੂੰ ਠੰਡ ਲੱਗਣੀ ਆਟੋਮੈਟਿਕ ਹੀ ਬੰਦ ਹੋ ਜਾਂਦੀ ਹੈ ਜੀ। ਜਦੋਂ ਆਪਾਂ ਰਜਾਈ 'ਚ ਹੀ ਪਏ ਰਹਿੰਦੇ ਹਾਂ, ਆਪਾਂ ਮਾੜਾ ਜਿਹਾ ਬਾਹਰ ਨਿਕਲਦੇ ਆਪਾਂ ਕਹਿੰਦੇ ਹਾਏ ਬਹੁਤ ਠੰਡ ਹੈਗੀ, ਪਰ ਜਿਉਂ ਜਿਉਂ ਆਪਾਂ ਕੰਮ ਕਰਦੇ ਠੰਡ ਲੱਗਣੀ ਹੌਲੀ ਹੌਲੀ ਹਟ ਜਾਂਦੀ ਹੈਗੀ। ਇੱਕ ਜੇਕਰ ਆਪਾਂ ਵੀ ਪੈਰਾਂ 'ਚ ਚਾਹੇ ਸ਼ੂਅ ਪਾਏ ਹੀ ਨਹੀਂਗੇ, ਪਰ ਫਿਰ ਵੀ ਆਪਾਂ ਨੂੰ ਕਈ ਵਾਰ ਐਵੇਂ ਹੁੰਦਾ ਵੀ ਪੈਰਾਂ ਦੇ ਦੌਰਾਨ ਹੀ ਜੇਕਰ ਮਤਲਬ ਉਹ ਨਿੱਘੇ ਨਾ ਹੋਣ ਤਾਂ ਉਹਦੀ ਵਜ੍ਹਾ ਕਰਕੇ ਬਹੁਤ ਜ਼ਿਆਦਾ ਠੰਡ ਕਰਦੇ। ਇਸ ਕਰਕੇ ਮਤਲਬ ਵੀ ਜੇ ਆਪਾਂ ਪ੍ਰੋਪਰ ਵਧੀਆ ਸੌਕਸ ਪਾਵਾਂਗੇ, ਪੈਰਾਂ ਨੂੰ ਨਿੱਘੇ ਰੱਖਾਂਗੇ, ਤਾਂ ਵੀ ਆਪਾਂ ਨੂੰ ਠੰਡ ਜਿਹੜੀ ਘੱਟ ਮਹਿਸੂਸ ਹੁੰਦੀ ਹੈ। ਜੇਕਰ ਪੈਰ ਠਰੇ ਹੋਣਗੇ ਤਾਂ ਆਪਾਂ ਨੂੰ ਜਿਹੜੀ ਠੰਡ ਆ ਉਹ ਆਟੋਮੈਟਿਕ ਹੀ ਜ਼ਿਆਦਾ ਲੱਗਦੀ ਹੈ ਜੀ।
ਠੀਕ ਹੈ ਜੀ, ਬਾਕੀ ਐਕਸਰਸਾਈਜ਼ ਵਗੈਰਾ ਕਰ ਲੈਣੀ ਚਾਹੀਦੀ ਹੈ ਨਾ।
ਹਾਂਜੀ, ਐਕਸਰਸਾਈਜ਼ ਵੀ ਜ਼ਰੂਰੀ ਹੈ ਜੀ, ਤੇ ਗਰਮ ਚੀਜ਼ਾਂ ਵੀ ਖਾਣੀਆਂ ਜ਼ਰੂਰੀ ਨੇ ਤਾਂ ਜੋ ਸਰੀਰ ਨੂੰ ਵੀ ਗਰਮੀ ਮਿਲੇ ਤੇ ਮਤਲਬ ਜਿਹੜੀ ਆਪਾਂ ਨੂੰ ਠੰਡ ਹੈ ਉਹ ਨਾ ਮਿਲੇ। ਤੇ ਇੱਕ ਅਲਸੀ ਦੀਆਂ ਜਿਹੜੀਆਂ ਪਿੰਨੀਆਂ ਨੇ ਉਹ ਵੀ ਬਹੁਤ ਹੀ ਜ਼ਿਆਦਾ ਮਤਲਬ ਆਪਾਂ ਨੂੰ ਗਰਮੈਸ਼ ਦਿੰਦੀਆਂ ਨੇਗੀਆਂ।
ਤੇ ਜਾਂ ਛੁਹਾਰੇ ਜਿਵੇਂ ਦੋ ਤਿੰਨ ਆਪਾਂ ਦੁੱਧ 'ਚ ਉਬਾਲ ਲਏ ਸ਼ਾਮ ਨੂੰ, ਨਾਲੇ ਤਾਂ ਉਹ ਦੁੱਧ ਪੀ ਲੈਣਾ ਤੇ ਨਾਲੇ ਜਿਹੜੇ ਛੁਹਾਰੇ ਨੇ ਉਹ ਵੀ ਖਾ ਲੈਣੇ ਨੇ ਜੀ। ਸੋ ਉਹਦੇ ਨਾਲ ਵੀ ਨਾਲੇ ਗਰਮੈਸ਼ ਮਿਲਦੀ ਹੈ, ਠੰਡ ਤੋਂ ਰਾਹਤ ਮਿਲਦੀ ਹੈ, ਕਿਉਂਕਿ ਬਹੁਤ ਸਾਰੇ ਕਮੈਂਟ ਆ ਰਹੇ ਸੀ ਵੀ ਠੰਡ ਤੋਂ ਕਿਵੇਂ ਛੁਟਕਾਰਾ ਪਾਈਏ, ਤੇ ਇਹ ਚੀਜ਼ਾਂ ਅਪਣਾ ਕੇ ਆਪਾਂ ਠੰਡ ਤੋਂ ਬਚ ਸਕਦੇ ਹਾਂ ਜੀ।
ਠੀਕ ਹੈ ਜੀ। ਹਾਂਜੀ, ਕੱਲ ਜਦੋਂ ਆਪਾਂ ਲਾਈਵ ਕਰਿਆ ਉਦੋਂ ਵੀ ਬਹੁਤ ਭੈਣ ਭਰਾਵਾਂ ਨੇ ਕਮੈਂਟ ਕਰੇ ਵੀ ਠੰਡ ਬਹੁਤ ਹੋ ਗਈ ਤੇ ਠੰਡ ਦਾ ਕੋਈ ਹੱਲ ਦੱਸੋ।
ਹਾਂਜੀ ਹਾਂਜੀ, ਉਦੋਂ ਵੀ ਪੁੱਛ ਰਹੇ ਸੀ ਜੀ। ਹਾਂਜੀ, ਇੱਕ ਕਈ ਵਾਰ ਆਪਣੇ ਹੁੰਦੇ ਵੀ ਆਪਾਂ ਤਾਂ ਸੁੰਨ ਜਿਹੇ ਹੋਏ ਪਏ, ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਆਪਾਂ ਘੋਲ ਕਰ ਜਾਂਦੇ ਵੀ ਹਾਏ ਨਹਾਉਣਾ ਨਹੀਂ ਹੈਗਾ, ਠੰਡ ਬਹੁਤ ਲੱਗ ਰਹੀ ਹੈਗੀ। ਪਰ ਜੇਕਰ ਆਪਾਂ ਗਰਮ ਗਰਮ ਪਾਣੀ ਨਾਲ ਨਹਾਵਾਂਗੇ ਤਾਂ ਗਰਮ ਪਾਣੀ ਨਾਲ ਨਹਾਉਣ ਨਾਲ ਵੀ ਜਿਹੜੀ ਆਪਾਂ ਨੂੰ ਠੰਡ ਹੈ ਉਹ ਘੱਟ ਮਹਿਸੂਸ ਹੁੰਦੀ ਹੈ, ਮਤਲਬ ਵੀ ਠੰਡ ਲੱਗਣੋਂ ਹੀ ਹਟ ਜਾਂਦੀ ਹੈ, ਆਪਣੇ ਜਿਹੜਾ ਸਰੀਰ ਆ ਉਹ ਗਰਮ ਹੋ ਜਾਂਦਾ ਜੀ।
ਹੂੰ। ਹਾਂਜੀ।
ਇਸ ਕਰਕੇ ਨਹਾਉਣਾ ਵੀ ਜ਼ਰੂਰੀ ਹੈ, ਗਰਮ ਚੀਜ਼ਾਂ ਖਾਣੀਆਂ ਵੀ ਜ਼ਰੂਰੀ ਨੇ ਤੇ ਆਪਣੇ ਸਰੀਰ ਨੂੰ ਪ੍ਰੋਪਰ ਚੰਗੀ ਤਰ੍ਹਾਂ ਕਵਰ ਕਰਕੇ ਵੀ ਰੱਖਣਾ ਜ਼ਰੂਰੀ ਹੈ ਜੀ, ਤਾਂ ਜੋ ਠੰਡ ਨਾ ਲੱਗੇ ਤੇ ਆਪਾਂ ਜਿਹੜੀ ਬਿਮਾਰੀਆਂ ਤੋਂ ਦੂਰ ਰਹੀਏ ਜੀ।
ਠੀਕ ਹੈ ਜੀ, ਤੇ ਹੁਣ ਆਪਣੇ ਇਹਦਾ ਦੱਸੀਏ ਜੀ ਕਿਵੇਂ ਕੀ ਕਰਨਾ ਇਹ ਤੋਂ ਬਾਅਦ।
ਬਸ ਇਹਨੂੰ ਹਲਕਾ ਜਿਹਾ ਆਪਾਂ ਠੰਡਾ ਕਰ ਲਾਂਗੇ ਜੀ।
ਠੀਕ ਹੈ ਜੀ।
ਮੇਰੇ ਕੋਲ ਹੈਗੀ ਹੈ ਜੀ ਟਰੇ, ਥੋੜ੍ਹੀ ਜਿਹੀ ਪਲਾਸਟਿਕ ਦੀ ਹੈ ਜੀ ਇਹ, ਤੇ ਇਹ 'ਚ ਥੋੜ੍ਹਾ ਆਪਾਂ ਠੰਡਾ ਕਰਕੇ, ਹਾਂਜੀ, ਤੇ ਇਹ ਆਪਾਂ ਠੰਡੀ ਕਰਕੇ ਹੀ ਪਾਵਾਂਗੇ ਇਹਦੇ ਵਿੱਚ, ਨਹੀਂ ਤਾਂ ਇਹ ਮਤਲਬ ਸੁੰਗੜ ਜੇ ਨਾ ਜਾਵੇ।
ਠੀਕ ਹੈ ਰਮਨ, ਆਹ ਮਤਲਬ ਆਈਸਕ੍ਰੀਮ ਜਮਾਉਣ ਵਾਲੀ ਕੋਈ ਆ। ਹੂੰ। ਠੀਕ ਹੈ।
ਹਲਕੀ ਜਿਹੀ ਠੰਡੀ ਕਰ ਲੈਣੀ, ਜ਼ਿਆਦਾ ਨਹੀਂ।
ਹਾਂ। ਹਾਂਜੀ।
ਤੇ ਫਿਰ ਆਪਾਂ ਇਹਦੇ ਵਿੱਚ ਜਮਾ ਦਾਂਗੇ ਜੀ।
ਠੀਕ ਹੈ ਜੀ।
ਤੇ ਜਿਹੜੇ ਆਪਾਂ ਲਏ ਨੇ ਜੀ ਬਦਾਮ, ਇਹ ਆਪਾਂ ਉੱਪਰ ਡੈਕੋਰੇਟ ਕਰਨ ਵਾਸਤੇ ਲਏ, ਮੈਂ ਕਿ ਪਹਿਲਾਂ ਵੀ ਕਿਹਾ ਗਾ ਵੀ ਜੇਕਰ ਹੈਗੇ ਨੇ ਤਾਂ ਪਾ ਸਕਦੇ ਹੋ, ਤੇ ਨਹੀਂ ਕੋਈ ਜ਼ਰੂਰਤ ਵੀ ਨਹੀਂ ਹੈਗੀ ਜੀ।
ਨਹੀਂ, ਬਿਨਾਂ ਇਹਨਾਂ ਤੋਂ ਵੀ ਚੱਲ ਜੂਗਾ।
ਹਾਂਜੀ, ਵਿੱਚ ਕਿਉਂਕਿ ਆਪਾਂ ਡਰਾਈ ਫਰੂਟ ਪਾਏ ਹੋਏ ਨੇਗੇ ਤੇ ਉਹਦੇ ਨਾਲ ਵੀ ਚੱਲ ਜੂ ਕੰਮ ਜੀ।
ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਟਰੇ ਵਿੱਚ ਪਾ ਲਾਂਗੇ।
ਠੀਕ ਹੈ, ਮਤਲਬ ਉਹ ਚੌਰਸ ਚੌਰਸ ਇਹਨਾਂ ਦੀਆਂ ਟਿੱਕੀਆਂ ਜਿਹੀਆਂ ਬਣਾ ਲਾਂਗੇ।
ਹਾਂਜੀ, ਤੇ ਨਹੀਂ ਆਪਾਂ ਕੋਈ ਛੋਟੀ ਵੀ ਲਿਆ ਸਕਦੇ, ਜਿਵੇਂ ਛੋਟੇ ਛੋਟੇ ਕਿਊਬਸ ਬਣਾਉਣ ਵਾਸਤੇ।
ਠੀਕ ਹੈ ਜੀ।
ਮੈਂ ਬਸ ਇਹਦੇ ਵਿੱਚ ਥੋੜ੍ਹਾ ਥੋੜ੍ਹੀ ਪਾਉਂਗੀ ਜੀ ਸਾਰਿਆਂ 'ਚ, ਕਿਉਂਕਿ ਇੰਨੀ ਵੱਡੀ ਤਾਂ ਖਾਧੀ ਵੀ ਨਹੀਂ ਜਾਣੀ ਜੀ।
ਹੂੰ। ਵਧੀਆ ਜੰਮ ਜਾਣਗੀਆਂ, ਨਾਲੇ ਰੋਟੀ ਤੋਂ ਬਾਅਦ ਜਿਵੇਂ ਆਪਾਂ ਰਮਨ ਗੁੜ ਖਾਂਦੇ ਹੈਗੇ ਤਾਂ ਉਦੋਂ ਗੁੜ ਦੀ ਜਗ੍ਹਾ ਵੀ ਮਤਲਬ ਖਾ ਸਕਦੇ।
ਹਾਂਜੀ ਹਾਂਜੀ, ਉਦੋਂ ਇਹ ਖਾ ਸਕਦੇ ਹਾਂ ਜੀ। ਖੰਘ ਜ਼ੁਕਾਮ ਤੋਂ ਰਾਹਤ ਦਿੰਦੇ, ਜਿਵੇਂ ਖੰਘ ਬਹੁਤ ਜ਼ਿਆਦਾ ਸਿੜਦੀ ਆ, ਚੰਗੀ ਤਰ੍ਹਾਂ ਕੋਈ ਖਾਧਾ ਪੀਤਾ ਨਹੀਂ ਪਚਦਾ, ਜਾਂ ਗਲਾ ਬਹੁਤ ਜ਼ਿਆਦਾ ਦਰਦ ਕਰਦਾ।
ਹੂੰ। ਹਾਂਜੀ।
ਤੇ ਇੱਕ ਹੁਣ ਕਈ ਵਾਰ ਠੰਡ ਦੌਰਾਨ ਨਾ ਆਪਾਂ ਕੀ ਕਰਦੇ ਹਾਂ ਵੀ ਠੰਡਾ ਪਾਣੀ ਪੀ ਜਾਂਦੇ ਹਾਂ।
ਹੂੰ।
ਸੋ ਠੰਡ ਦੌਰਾਨ ਹਮੇਸ਼ਾ ਗੁਣਗੁਣਾ ਪਾਣੀ ਪੀਆ ਕਰੋ, ਕਿਉਂਕਿ ਕਈ ਵਾਰ ਕਾਰਨ ਉਹੀ ਹੋ ਜਾਂਦਾ ਜੀ, ਆਪਾਂ ਕਈ ਵਾਰ ਖਾਣਾ ਖਾ ਕੇ ਗਰਮ ਗਰਮ ਉੱਪਰ ਦੀ ਥੋੜ੍ਹਾ ਕਹਿੰਦੇ ਚਲੋ ਇੱਕ ਅੱਧੀ ਘੁੱਟ ਭਰ ਲਓ ਠੰਡੇ ਪਾਣੀ ਦੇ, ਕੀ ਹੁੰਦਾ ਜੀ।
ਹਾਂਜੀ।
ਤਾਂ ਪਾਣੀ ਜਿਹੜਾ ਉਹ ਕੋਸਾ ਹੀ ਪੀਣਾ ਚਾਹੀਦਾ ਜੀ, ਕਿਉਂਕਿ ਇਹ ਵੀ ਮੇਨ ਕਾਰਨ ਹੈ ਜੀ ਸਾਡੇ ਖੰਘ ਜ਼ੁਕਾਮ ਦਾ।
ਠੀਕ ਹੈ।
ਜਦੋਂ ਜ਼ੁਕਾਮ ਹੋ ਜਾਂਦਾ ਨਾਲ ਦੀ ਨਾਲ ਹੀ ਆਪਾਂ ਨੂੰ ਖੰਘ ਹੋ ਜਾਂਦੀ ਹੈ ਜੀ। ਇਸ ਕਰਕੇ ਸੇਫਟੀ ਜ਼ਰੂਰੀ ਹੈ ਜੀ।
ਹਾਂਜੀ, ਇਹ ਤਾਂ ਹੈ।
ਤੇ ਲਓ ਜੀ, ਇਸ ਪ੍ਰਕਾਰ ਆਪਾਂ ਸਾਰਾ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ, ਸਾਰਾ ਮਟੀਰੀਅਲ ਆਪਾਂ ਉਹਦੇ 'ਚ ਪਾ ਲੈਣਾ ਤੇ ਜੰਮ ਜੂ ਰਮਨ ਕੇ ਫਰਿੱਜ 'ਚ ਵੀ ਰੱਖਣਾ ਪਊਗਾ?
ਹਾਂਜੀ, ਫਰਿੱਜ 'ਚ ਰੱਖ ਦਾਂਗੇ ਜੀ 2 ਕੁ ਮਿੰਟ, ਫਿਰ ਉਸ ਤੋਂ ਬਾਅਦ ਕਿਸੇ ਵੀ ਕੰਟੇਨਰ 'ਚ ਸਟੋਰ ਕਰਕੇ ਰੱਖ ਲਾਂਗੇ ਬਾਹਰ ਹੀ।
ਹੂੰ। ਠੀਕ ਹੈ ਜੀ।
ਇੱਕ ਵਾਰ ਆਪਾਂ ਇਹਨਾਂ ਨੂੰ ਜਮਾ ਲਾਂਗੇ ਜੀ।
ਠੀਕ ਹੈ, ਹੁਣ ਕਿਰਾ ਭਰ ਲਈਏ ਇਹਨਾਂ ਨੂੰ।
ਹਾਂਜੀ ਹਾਂਜੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗੂ, ਬੱਚਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਆਊਗਾ ਤੇ ਹਰੇਕ ਇਨਸਾਨ ਇਹਨੂੰ ਖਾ ਸਕਦਾ। ਟੇਸਟੀ ਵੀ ਬਹੁਤ ਹੈ ਤੇ ਹੈਲਥੀ ਵੀ ਬਹੁਤ ਹੀ ਜ਼ਿਆਦਾ ਜੀ, ਤੇ ਠੰਡ ਤੋਂ ਵੀ ਆਪਾਂ ਨੂੰ ਬਹੁਤ ਹੀ ਜ਼ਿਆਦਾ ਬਚਾਅ ਕਰੂਗੀ ਜੀ ਇਹ।
ਹਾਂਜੀ।
ਤੇ ਠੰਡ ਦੌਰਾਨ ਇਹ ਬਣਾ ਕੇ ਆਪਾਂ ਸਾਰੇ ਪਰਿਵਾਰ ਖਾ ਸਕਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਬਦਾਮਾਂ ਨਾਲ ਡੈਕੋਰੇਟ ਕਰ ਲੈਣੇ ਆ, ਸੋਹਣੇ ਵੀ ਲੱਗਣਗੇ ਤੇ ਟੇਸਟ ਵੀ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ ਜੀ।
ਨਾਲੇ ਬਦਾਮਾਂ ਦਾ ਟੇਸਟ ਹੀ ਆਊਗਾ ਰਮਨ, ਉਦੋਂ ਸਵਾਦ ਲੱਗੂ ਹਨਾ।
ਹਾਂਜੀ ਹਾਂਜੀ, ਇਹ ਵੀ ਬਹੁਤ ਜ਼ਰੂਰੀ ਨੇ ਜੀ ਹੈਲਥ ਵਾਸਤੇ।
ਹੂੰ। ਠੀਕ ਹੈ ਜੀ। ਤੇ ਇਹ ਤੋਂ ਬਾਅਦ ਦੋਸਤੋ ਬਸ ਫਰਿੱਜ 'ਚ ਧਰ ਕੇ 10-20 ਮਿੰਟ ਰਮਨ ਬਹੁਤ ਰਹਿਣਗੇ ਹਨਾ?
ਤੇ ਲਓ ਜੀ, ਉੱਪਰ ਇਹਦੇ ਲਾ ਲਾਂਗੇ। ਹਾਂਜੀ ਹਾਂਜੀ, ਉਹ ਤਾਂ ਵੈਸੇ ਤਾਂ ਇਹ ਠੰਡ 'ਚ ਬਾਹਰ ਹੀ ਜੰਮ ਜੂ ਜੀ, ਪਰ ਫਰਿੱਜ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜੂਗੀ।
10-20 ਮਿੰਟ ਫਰਿੱਜ। ਹੂੰ।
ਜੇਕਰ ਇਹ ਟਰੇ ਨਾ ਵੀ ਹੋਵੇ ਤਾਂ ਹਲਕਾ ਜਿਹਾ ਆਪਾਂ ਜਿਵੇਂ ਗੁੜ ਨੂੰ ਠੰਡਾ ਕਰ ਲਿਆ ਤੇ ਉਸ ਤੋਂ ਬਾਅਦ ਹੱਥਾਂ 'ਤੇ ਥੋੜ੍ਹਾ ਜਿਹਾ ਘਿਓ ਲਾ ਕੇ ਤਾਂ ਆਪਾਂ ਇਹਦੇ ਗੋਲੀਆਂ ਵੀ ਵੱਟ ਸਕਦੇ ਹਾਂ ਗੋਲ ਗੋਲ ਜੀ, ਜਿਵੇਂ ਗੋਲੇ ਹੁੰਦੇ ਸੀ ਪੁਰਾਣੇ ਟਾਈਮ 'ਚ, ਤਾਂ ਆਪਾਂ ਉਵੇਂ ਵੀ ਮਤਲਬ ਇਹਨੂੰ ਬਣਾ ਸਕਦੇ ਹਾਂ ਜੀ।
ਠੀਕ ਹੈ ਜੀ। ਹਾਂ ਹਾਂ ਹਾਂ।
ਕੋਈ ਜ਼ਰੂਰੀ ਨਹੀਂ ਹੈਗੇ ਵੀ ਇਹਨਾਂ ਮਤਲਬ ਟਰੇਆਂ 'ਚ ਹੀ ਜਮਾਉਣੇ ਨੇ ਆਪਾਂ, ਗੋਲੀਆਂ ਵੀ ਵਧੀਆ ਆਪਾਂ ਵੱਟ ਸਕਦੇ ਹਾਂ ਜੀ।
ਹਾਂਜੀ, ਠੀਕ ਹੈ। ਬਸ ਹੁਣ ਤਿਆਰ ਆ ਦੋਸਤੋ ਜਮਾਂ, ਬਸ ਫਰਿੱਜ 'ਤੇ ਧਰ ਲਈ ਕਰਾਂ 10 ਕੁ ਮਿੰਟ।
ਤੇ ਲਓ ਜੀ, ਲਓ ਜੀ, ਦੇਖੋ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਆ। ਤੇ ਹੁਣ ਆਪਾਂ ਇਹਨੂੰ ਫਰਿੱਜ 'ਚ ਲਾ ਦਾਂਗੇ ਜੀ,
ਹੂੰ, ਠੀਕ ਹੈ ਦੋਸਤੋ, ਛੋਟਾ ਜਿਹਾ ਪੰਗਾ ਹੋ ਗਿਆ ਸੀ ਤੇ ਬਹੁਤ ਮੁਸ਼ਕਲ ਨਾਲ ਕੱਢੀਆਂ।
ਕਿਉਂਕਿ ਆਪਾਂ ਜਿਹੜੀ ਟਰੇ ਲਈ ਸੀ ਉਹ 'ਚ ਥੋੜ੍ਹਾ ਜਿਹਾ ਘਿਓ ਲਾਉਣਾ ਸੀ ਤੇ ਕਾਹਲ ਕਾਹਲ 'ਚ ਘਿਓ ਲਾਉਣਾ ਤਾਂ ਭੁੱਲ ਹੀ ਗਏ, ਤੇ ਇਹਨੂੰ ਫਿਰ ਆਪਾਂ ਗਰਮ ਪਾਣੀ 'ਚ ਰੱਖ ਕੇ ਮਸਾਂ ਹੀ ਕੱਢੀਆਂ ਨੇ। ਇਸ ਕਰਕੇ ਜਾਂ ਤਾਂ ਕੋਈ ਪਤਲੀ ਪਲਾਸਟਿਕ ਲੈ ਲਓ, ਮਤਲਬ ਜਿਹਦੇ ਵਿੱਚ ਆਏ ਚੰਗੀ ਤਰ੍ਹਾਂ ਜੰਮ ਜਾਣ ਤੇ ਜਿਹਦਾ ਆਸਾਨੀ ਨਾਲ ਨਿਕਲ ਜਾਣ, ਤੇ ਜਾਂ ਤੁਸੀਂ ਐਵੇਂ ਦੀਆਂ ਗੋਲੀਆਂ ਵੱਟ ਲਿਓ ਜੀ, ਜਿਵੇਂ ਆਹ ਗੋਲ ਗੋਲ ਨੇਗੇ, ਨਾਲੇ ਤਾਂ ਇਹ ਖਾਣੀਆਂ ਸੌਖੀਆਂ ਨੇ, ਕਿਉਂਕਿ ਛੋਟੀਆਂ ਛੋਟੀਆਂ ਥੋੜ੍ਹੀਆਂ ਜ਼ਿਆਦਾ ਵੱਡੀਆਂ ਨੇਗੀਆਂ। ਹੁਣ ਜਿਵੇਂ ਵੱਡੀ ਏਜ ਦੇ ਪਰਸਨ ਨੇ ਉਹ ਤਾਂ ਖਾ ਸਕਦੇ ਨੇ, ਹੁਣ ਜਿਵੇਂ ਬੱਚੇ ਨੇ ਜੀ ਉਹਨਾਂ ਨੂੰ ਆਪਾਂ ਛੋਟੀਆਂ ਗੋਲੀਆਂ ਬਣਾ ਕੇ ਦੇ ਸਕਦੇ ਹਾਂ। ਉੱਪਰ ਆਪਾਂ ਡਰਾਈ ਫਰੂਟ ਲਗਾਤੇ ਤੇ ਦੇਖੋ ਕਿੰਨੇ ਜ਼ਿਆਦਾ ਵਧੀਆ ਬਣੀਆਂ ਨੇਗੀਆਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਨੇ ਤੇ ਹੈਲਥੀ ਵੀ ਬਹੁਤ ਹੀ ਜ਼ਿਆਦਾ ਨੇ। ਖਾਧਾ ਪੀਤਾ ਵੀ ਚੰਗੀ ਤਰ੍ਹਾਂ ਪਚਦਾ ਗਾ, ਠੰਡ ਦੌਰਾਨ ਆਪਾਂ ਨੂੰ ਗਰਮਾਇਸ਼ ਦਿੰਦੇ ਨੇਗੇ। ਜਿਵੇਂ ਖੰਘ ਜ਼ੁਕਾਮ ਜਾਂ ਗਲਾ ਬਹੁਤ ਜ਼ਿਆਦਾ ਦਰਦ ਹੁੰਦਾ ਗਾ, ਗਲੇ 'ਚ ਵਾਰ-ਵਾਰ ਮਤਲਬ ਜਿਵੇਂ ਬਲਗਮ ਜਿਹੀ ਜਮ੍ਹਾਂ ਹੁੰਦੀ ਹੈਗੀ, ਤੇ ਉਹਨੂੰ ਵੀ ਬਿਲਕੁਲ ਸੈੱਟ ਕਰ ਦਿੰਦਾ। ਸੋ ਬਹੁਤ ਵਧੀਆ ਰੈਸਪੀ ਹੈ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਊ, ਕਿਉਂਕਿ ਇਹ ਜਮ੍ਹਾਂ ਚਾਕਲੇਟ ਵਾਂਗੂ ਲੱਗਦੀ ਹੈ ਤੇ ਬੱਚੇ ਵੀ ਇਹਨੂੰ ਆਸਾਨੀ ਨਾਲ ਖਾਣਗੇ। ਸੋ ਖੰਘ ਜ਼ੁਕਾਮ ਤੋਂ ਬਚੇ ਰਹਿਣਗੇ ਤੇ ਠੰਡ ਆ ਜਿਹੜੀ ਉਹ ਸੌਖੀ ਟੱਪ ਜੂ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਤੇ ਇਹ ਰੈਸਪੀ ਬਣਾ ਕੇ ਵੀ ਜਰੂਰ ਖਾਣੀ। ਜਿਵੇਂ ਖਾਣਾ ਖਾਣ ਤੋਂ ਬਾਅਦ ਆਪਾਂ ਇਹਨੂੰ ਇੱਕ ਪੀਸ ਖਾ ਸਕਦੇ ਹਾਂ, ਹੈਲਥੀ ਵੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਹੈ ਜੀ। ਸੋ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰਨਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।